ਤੂੰ ਸਾਡੇ ਗੋਡੇ ਜਿੰਦਾ ਕਰ, ਤੇਰੇ ਵਚਨ ਵਿੱਚ ਲਿਖਿਆ, ਧਰਤੀ ਜਾਂਦੇ ਬਹੁਤ ਸਾਰੇ ਮੁਸੀਬਤਾਂ ਆਉਂਦੀਆਂ, ਮੈਂ ਕੱਢਣ ਦੀ ਸ਼ਕਤੀ ਰੱਖਦਾ ਹਾਂ। ਸੱਚਮੁੱਚ ਪ੍ਰਭੂ, ਤੂੰ ਜਦ ਵੀ ਕੋਈ ਮੁਸੀਬਤ ਆਉਂਦੀ ਪ੍ਰਭੂ, ਤੂੰ ਮੇਰੇ ਅੱਗੇ ਢਾਲ ਬਣ ਕੇ ਖਲੋ ਜਾਂਦਾ। ਤੂੰ ਮੇਰੀ ਢਾਲ, ਤੂੰ ਮੇਰਾ ਬਲ ਹੈ ਪ੍ਰਭੂ, ਤੂੰ ਮੇਰੀ ਸ਼ਕਤੀ ਹੈ ਪ੍ਰਭੂ। ਤੂੰ ਆਈ ਹੋਈ ਮੁਸੀਬਤ ਨੂੰ ਟਾਲ ਦੇਣ ਵਾਲਾ ਪਰਮੇਸ਼ਰ, ਤੂੰ ਆਈ ਹੋਈ ਪਰੇਸ਼ਾਨੀ ਨੂੰ ਖਤਮ ਕਰ ਦੇਣ ਵਾਲਾ ਪਰਮੇਸ਼ਰ ਹੈ। ਪ੍ਰਭੂ ਜੀ, ਤੂੰ ਦਇਆ ਕਰ, ਤੂੰ ਦਇਆ ਕਰ, ਤੂੰ
ਚੁੱਪ ਮੇਰਾ ਵੀਰ, ਚੁੱਪ, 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 ਚੁੱਪ ਮੇਰਾ ਭਰਾ।
ਤੈਨੂੰ ਪਤਾ ਨਾ, ਉਹਦੀਆਂ ਨਿੱਕੀਆਂ ਨਿੱਕੀਆਂ ਸ਼ਰਾਰਤਾਂ ਕਿੰਨੀਆਂ ਵੀ।
ਚੁੱਪ। ਚੁੱਪ, ਚੁੱਪ ਰਾਹੁਲ, ਚੁੱਪ ਮੇਰਾ ਵੀਰ।
ਓ ਮੇਰਾ ਸੂਰਮਾ ਪੁੱਤ ਅੱਜ ਚਲੇ ਗਿਆ ਓਏ, ਓਏ ਮੇਰਾ ਸੂਰਮਾ ਪੁੱਤ ਅੱਜ ਚਲੇ ਗਿਆ।
ਆਪਣੀ ਭੈਣ ਦੇ ਵਿਆਹ ਦੇ ਲਈ ਛੁੱਟੀ ਲੈ ਕੇ ਘਰ ਆਇਆ ਸੀ BSF ਦਾ ਜਵਾਨ, ਪਰ ਘਰ ਤਾਂ ਉਹਦਾ ਇੰਤਜ਼ਾਰ ਮੌਤ ਕਰ ਰਹੀ ਸੀ। ਬੜੇ ਚਾਵਾਂ ਦੇ ਨਾਲ ਆਪਣੀ ਭੈਣ ਦੇ ਵਿਆਹ ਦਾ ਸ਼ਗਨ ਲੈ ਕੇ ਤਰਨਤਾਰਨ ਤੋਂ ਬਰਨਾਲਾ ਜਾ ਰਿਹਾ ਸੀ ਸੰਦੀਪ, ਪਰ ਰਸਤੇ ਦੇ ਵਿੱਚ ਇੱਕ ਐਸਾ ਹਾਦਸਾ ਵਾਪਰਿਆ ਜਿਸ ਨੇ ਉਸ ਘਰ ਦੀਆਂ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਦਿੱਤੀਆਂ। ਕਿਸੇ ਨੇ ਵੀ ਨਹੀਂ ਸੋਚਿਆ ਹੋਣਾ ਕਿ ਇਹ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਜਾਣਗੀਆਂ। ਜਿਸ ਭੈਣ ਦੇ ਵਿਆਹ ਦੇ ਲਈ ਛੁੱਟੀ ਲੈ ਕੇ ਸੰਦੀਪ ਘਰ ਆਇਆ ਸੀ, ਉਹ ਭੈਣ ਦਾ ਸ਼ਗਨ ਲੈ ਕੇ ਜਾਂਦੇ ਜਾਂਦੇ ਹੀ ਰਾਹ 'ਚ ਸੰਦੀਪ ਪੂਰਾ ਹੋ ਗਿਆ। ਰੱਬ ਜਾਣੇ ਕਿਹਦੀ ਨਜ਼ਰ ਲੱਗ ਗਈ ਇਸ ਪਰਿਵਾਰ ਦੀ ਖੁਸ਼ੀਆਂ ਨੂੰ। ਇਹ ਮੰਦਭਾਗੀ ਖਬਰ ਲੁਧਿਆਣਾ ਮੋਗਾ ਹਾਈਵੇ ਤੇ ਪੈਂਦੇ ਮੱਲੀਆਂ ਟੋਲ ਪਲਾਜ਼ਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋ ਕਾਰਾਂ ਡਿਵਾਈਡਰ ਦੇ ਨਾਲ ਜਾ ਕੇ ਟਕਰਾਉਂਦੀਆਂ ਨੇ ਤੇ ਮੁੜ ਪਲਟ ਜਾਂਦੀਆਂ ਨੇ। ਦੋਵੇਂ ਗੱਡੀਆਂ ਦੇ ਵਿੱਚ ਕੁੱਲ 8 ਲੋਕ ਸਵਾਰ ਸਨ। ਮੌਕੇ ਤੇ ਹੀ 3 ਜਾਣਿਆਂ ਦੀ ਮੌਤ ਹੋ ਜਾਂਦੀ ਹੈ। ਮ੍ਰਿਤਕ ਦੇ ਪਿਤਾ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੀ ਧੀ ਦਾ ਸ਼ਗਨ ਲੈ ਕੇ ਅਸੀਂ ਸਾਰਾ ਪਰਿਵਾਰ ਤਰਨਤਾਰਨ ਤੋਂ ਬਰਨਾਲਾ ਜਾ ਰਹੇ ਸੀ ਤੇ ਰਾਹ 'ਚ ਧੁੰਦ ਇੰਨੀ ਜ਼ਿਆਦਾ ਸੀ ਕਿ ਗੱਡੀਆਂ ਡਿਵਾਈਡਰ ਤੇ ਚੜ੍ਹ ਗਈਆਂ ਤੇ ਮੁੜ ਪਲਟ ਗਈਆਂ। ਹਾਦਸਾ ਇੰਨਾ ਜ਼ਿਆਦਾ ਗੰਭੀਰ ਸੀ ਕਿ ਉਹਨਾਂ ਦਾ ਜਵਾਨ ਪੁੱਤ, ਭਰਾ ਦਾ ਮੁੰਡਾ ਤੇ ਭਤੀਜੀ ਮੌਕੇ ਤੇ ਹੀ ਪੂਰੀ ਹੋ ਗਈ ਅਤੇ ਵਿਆਹ ਵਾਲੀ ਕੁੜੀ ਦੀ ਵੀ ਲੱਤ ਟੁੱਟ ਗਈ ਹੈ ਤੇ ਬਾਕੀ ਜਿਹੜੇ ਲੋਕ ਗੱਡੀ ਵਿੱਚ ਸਵਾਰ ਸਨ, ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਘਾਇਲ ਰਿਸ਼ਤੇਦਾਰਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਸੰਦੀਪ ਦੇ ਪਿਤਾ ਦੇ ਵੱਲੋਂ ਪੂਰੇ ਹਾਦਸੇ ਬਾਰੇ ਜਾਣਕਾਰੀ ਦਿੱਤੀ ਗਈ।
ਅਮਾਨਤ ਮਸੀਹ ਜੀ।
ਸਰ, ਕਿੱਥੋਂ ਦੇ ਰਹਿਣ ਵਾਲੇ ਹੈਗੇ ਸਰ?
ਕੱਕਾ ਗੰਡਿਆਲਾ, ਤਰਨਤਾਰਨ ਦੇ ਨਜ਼ਦੀਕ ਜੀ।
ਸਰ, ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈਗੀ ਆ, ਕੀ ਕਹਿਣਾ ਚਾਹੁੰਦੇ ਸਰ? ਕੀ ਮਾਮਲਾ ਕੀ ਹੈ ਜੀ? ਘਟਨਾਕ੍ਰਮ ਕਿਵੇਂ ਹੋਇਆ ਜੀ?
ਮੇਰੀ ਬੇਟੀ ਦੀ ਸ਼ਗਨ ਸੀ ਜੀ ਤੇ ਇਹ ਆ ਰਹੇ ਸੀ ਸ਼ਗਨ ਤੇ ਅਸੀਂ ਲਾਉਣ ਜਾ ਰਹੇ ਹਾਂ ਸਾਰਾ ਪਰਿਵਾਰ, ਤੇ ਜੋ ਸੰਦੀਪ ਮਸੀਹ ਮੇਰਾ ਬੇਟਾ ਸੀ,
ਹਾਂਜੀ,
ਜੋ BSF ਵਿੱਚ ਨੌਕਰੀ ਕਰਦਾ ਸੀ, ਤੇ ਔਰ ਅਰਸ਼ਦੀਪ ਜਿਹੜਾ ਉਹ ਵੀ ਮੇਰਾ ਭਤੀਜਾ ਸੀ, ਮੇਰੇ ਭਰਾ ਦਾ ਲੜਕਾ ਸੀ ਜੀ। ਤੇ ਪਤਾ ਧੁੰਦ ਦੇ ਕਾਰਨ ਉਹ ਡਿਵਾਈਡਰ 'ਤੇ ਵੱਜਣ ਕਾਰਨ ਉਹ ਗੱਡੀ ਜਿਹੜੀ ਆ ਉਹ ਜ਼ਿਆਦਾ ਉਲਟ ਗਈ, ਸੰਭਲੀ ਨਹੀਂ ਗਈ ਜੀ। ਤੇ ਇਸ ਕਾਰਨ ਇੱਕ ਮੇਰੀ ਦੋਹਤੀ ਲੱਗਦੀ ਆ, ਇੱਕ ਮੇਰਾ ਬੇਟਾ, ਇੱਕ ਮੇਰਾ ਭਰਾ ਦਾ ਮੁੰਡਾ ਤੇ ਉਹ ਇਹਨਾਂ ਤਿੰਨਾਂ ਦੀ ਡੈਥ ਹੋ ਚੁੱਕੀ ਆ। ਔਰ ਮੇਰੀ ਜੋ ਬੇਟੀ ਆ ਸਲੋਮੀ ਚੀਦਾ, ਉਹਦੀ ਲੱਤ ਤੇ ਸੱਟ ਲੱਗੀ ਆ ਔਰ ਡਾਕਟਰ ਰਾਡ ਬਾਰੇ ਦੱਸ ਰਹੇ ਨੇ। ਤੇ ਔਰ ਜਿਹੜੀ ਮੋਨਿਕਾ ਹੈ, ਉਹ ਮੇਰੀ ਭਣੇਵੀਂ ਆ ਜੀ, ਔਰ ਉਸ ਵੀ ਨੂੰ ਕਾਫੀ ਸੱਟ ਸੀਰੀਅਸ ਆ। ਤੇ ਇਹ ਧੁੰਦ ਦਾ ਕਾਰਨ ਕਿ ਵਾਕਿਆ ਹੋਇਆ ਤੇ ਸਾਡੇ ਨਾਲ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਕਿ ਜੋ ਅਸੀਂ ਕਿਸੇ ਨੂੰ ਉਜਾਗਰ ਨਹੀਂ ਕਰ ਸਕਦੇ।
ਇਹ ਅੱਜ ਮਾਰਨਿੰਗ ਇੱਕ ਸਵਿਫਟ ਡਿਜ਼ਾਇਰ ਗੱਡੀ ਸੀ PB 46 AE 8479। ਇਹ ਆਪਣੀ ਸਿਸਟਰ ਦਾ ਇੰਗੇਜਮੈਂਟ ਕਰਨ ਵਾਸਤੇ ਸਰਸੇ ਨੂੰ ਜਾ ਰਹੇ ਸੀਗੇ ਤੇ ਥੋੜ੍ਹੀ ਗੱਡੀ ਸਪੀਡ ਲਈ ਸੀ ਤੇ ਜਿਹੜਾ ਡਿਵਾਈਡਰ ਹੁੰਦਾ ਟੂਲ ਪਲਾਜ਼ੇ ਨੇੜੇ, ਉਹਦੇ ਨਾਲ ਟਕਰਾਉਣ ਕਰਕੇ ਗੱਡੀ ਦਾ ਕਾਫੀ ਨੁਕਸਾਨ ਹੋਇਆ ਤੇ ਜਿਹਦੇ ਵਿੱਚ ਮੌਕੇ 'ਤੇ ਹੀ ਇੱਕ ਬੰਦੇ ਦੀ ਜਿਹੜੀ ਡੈਥ ਹੋ ਗਈ ਸੀ, ਸੰਦੀਪ ਮਸੀਹ ਦੀ। ਉਸ ਤੋਂ ਬਾਅਦ ਬਾਕੀ ਜਿਹੜੇ ਦੋ ਤਿੰਨ ਬੰਦੇ ਸੀ, ਉਹ ਏਮਜ ਹਸਪਤਾਲ ਬਠਿੰਡੇ ਦਾ ਰੈਫਰ ਕਰਤੇ ਸੀਗੇ, ਜਿੱਥੇ ਜਾ ਕੇ ਦੋ ਬੰਦਿਆਂ ਦੀ ਉੱਥੇ ਵੀ ਡੈਥ ਹੋ ਗਈ ਹੈ ਤੇ ਇੱਕ ਬੰਦਾ CH Barnala ਦਾਖਲ ਆ ਤੇ ਇੱਕ ਏਮਜ ਬਠਿੰਡੇ ਦਾਖਲ ਹੈ। ਤੇ ਉਸ ਤੋਂ ਬਾਅਦ ਨਾਲ ਹੀ ਇੱਕ ਸਕੋਰਪੀਓ ਗੱਡੀ ਆ ਰਹੀ ਸੀ ਪਿੱਛੇ, ਉਹ ਵੀ ਡਿਵਾਈਡਰ ਨਾਲ ਟਕਰਾ ਗਈ ਤੇ ਉਹਦੇ 'ਚ ਵੀ ਕਾਫੀ ਗੱਡੀ ਦਾ ਨੁਕਸਾਨ ਹੋਇਆ, ਪਰੰਤੂ ਉਹ ਜਿਹੜੇ ਬੰਦੇ ਆ ਬਾਲ-ਬਾਲ ਬਚ ਗਏ ਆ। ਤੇ ਪਰਿਵਾਰ ਦੇ ਜਿਹੜੇ ਮੈਂਬਰ ਆ ਉਹ ਆ ਚੁੱਕੇ ਆ, ਅਸੀਂ ਉਹਨਾਂ ਦੇ ਬਿਆਨ ਲਿਖ ਕੇ ਜੈਸੀ ਵੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਇਹ ਧੁੰਦ ਦਾ ਵੀ ਕਾਰਨ ਹੈਗਾ ਸਰ?
ਹਾਂ, ਇਹ ਹਾਦਸਾ ਧੁੰਦ ਕਾਰਨ ਹੀ ਵਾਪਰਿਆ। ਧੁੰਦ ਜ਼ਿਆਦਾ ਹੋਣ ਕਰਕੇ ਸੁਬਾਹ ਗੱਡੀ ਉਹਨਾਂ ਤੋਂ ਸਪੀਡ ਦੀ ਸੀ, ਕੰਟਰੋਲ ਨਹੀਂ ਹੋਈ, ਜੋ ਡਿਵਾਈਡਰ ਨਾਲ ਟਕਰਾ ਗਈ।
ਸਰ, ਇਹਨਾਂ ਮ੍ਰਿਤਕਾਂ ਦੇ ਵਿੱਚ ਕੋਈ ਫੌਜੀ ਅਧਿਕਾਰੀ ਮੁਲਾਜ਼ਮ ਵੀ ਹੈਗੇ ਕੋਈ?
ਇਹਦੇ 'ਚ ਇੱਕ ਮੁੰਡਾ ਦੱਸਦੇ ਆ ਸੰਦੀਪ ਮਸੀਹ, ਜਿਹੜਾ BSF ਦੇ ਵਿੱਚ ਹੈ, ਜੋ ਡਰਾਈਵ ਕਰ ਰਿਹਾ ਸੀ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਪਰਿਵਾਰਕ ਮੈਂਬਰਾਂ ਦੇ ਬਿਆਨ ਲਿਖੇ ਜਾ ਰਹੇ ਆ, ਜੈਸੀ ਕਾਰਵਾਈ ਹੋਊਗੀ ਅਮਲ 'ਚ ਲਿਆਂਦੀ ਜਾਊਗੀ। ਪਰਿਵਾਰਕ ਦੇ ਮੈਂਬਰਾਂ ਦੇ ਬਿਆਨਾਂ ਅਨੁਸਾਰ ਜੋ ਵੀ ਕਾਰਵਾਈ ਹੋਊਗੀ, ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਮੈਸੇਜ ਕੀ ਹੈਗਾ ਯਾਨੀ ਕਿ ਜਿਹੜੇ ਹੈਗਾ?
ਮੈਸੇਜ ਤਾਂ ਇਹੀ ਆ, ਉੱਥੇ ਵੈਸੇ ਮੈਂ ਜਾ ਕੇ ਆਇਆ ਮੌਕੇ 'ਤੇ, ਰਿਫਲੈਕਟਰ ਵਗੈਰਾ ਲੱਗੇ ਹੋਏ ਸੀਗੇ, ਦੁਬਾਰੇ ਵੀ ਕਹਿ ਕੇ ਆਇਆ ਹੋਰ ਲਗਾਓ। ਤੇ ਧੁੰਦ ਦਾ ਕਾਰਨ ਆ, ਲੋਕਾਂ ਨੂੰ ਇਹੀ ਸੰਦੇਸ਼ ਆ ਵੀ ਤੁਸੀਂ ਆਪਣੀ ਗੱਡੀ ਆ ਜਿਹੜੀ ਧਿਆਨ ਨਾਲ ਚਲਾਓ ਤੇ ਹੌਲੀ ਚਲਾਓ ਤੇ ਰੂਲਾਂ ਦੀ ਪਾਲਣਾ ਕਰੋ।
ਤੂੰ ਸਾਡੇ ਗੋਡੇ ਜਿੰਦਾ ਕਰ, ਤੇਰੇ ਵਚਨ ਵਿੱਚ ਲਿਖਿਆ, ਧਰਤੀ ਜਾਂਦੇ ਬਹੁਤ ਸਾਰੇ ਨਸੀਬ ਨਾ ਹੋ ਦੇਵਾ। ਮੈਂ ਕੱਟਣ ਦੀ ਸ਼ਕਤੀ ਰੱਖਦਾ ਆ। ਸਾਨੂੰ ਪ੍ਰਭੂ, ਤੂੰ ਜਦ ਵੀ ਕੋਈ ਮੁਸੀਬਤ ਆਉਂਦੀ ਪ੍ਰਭੂ, ਤੂੰ ਮੇਰੇ ਅੱਗੇ ਢਾਲ ਬਣ ਕੇ ਖਲੋ ਜਾਂਦਾ। ਤੂੰ ਮੇਰੀ ਢਾਲ, ਤੂੰ ਮੇਰਾ ਬਲ ਹੈ ਪ੍ਰਭੂ, ਤੂੰ ਮੇਰੀ ਸ਼ਕਤੀ ਹੈ ਪ੍ਰਭੂ। ਤੂੰ ਆਈ ਹੋਈ ਮੁਸੀਬਤ ਨੂੰ ਟਾਲ ਦੇਣ ਵਾਲਾ ਪਰਮੇਸ਼ਰ, ਤੂੰ ਆਈ ਹੋਈ ਪਰੇਸ਼ਾਨੀ ਨੂੰ ਖਤਮ ਕਰ ਦੇਣ ਵਾਲਾ ਪਰਮੇਸ਼ਰ। ਪ੍ਰਭੂ ਜੀ, ਤੂੰ ਦਇਆ ਕਰ, ਤੂੰ ਦਇਆ ਕਰ, ਤੂੰ।
ਚੁੱਪ ਮੇਰਾ ਵੀਰ, ਚੁੱਪ, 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 ਚੁੱਪ ਮੇਰਾ ਭਰਾ।
ਤੈਨੂੰ ਪਤਾ ਨਾ ਉਹਦੇ ਨਿੱਕੇ ਨਿੱਕੇ ਸ਼ੈਤਾਨ
ਚੁੱਪ, ਚੁੱਪ, ਚੁੱਪ ਰਾਹੁਲ, ਚੁੱਪ ਮੇਰਾ ਵੀਰ।